ਦਰਬਾਰ ਸਾਹਿਬ ਦੇ ਵਿੱਚ Yoga ਕਰਨ ਵਾਲੀ ਕੁੜੀ ਤੇ ਐਸਜੀਪੀਸੀ ਦਾ ਮਾਮਲਾ ਲਗਾਤਾਰ ਸੁਰਖੀਆਂ ਦੇ ਵਿੱਚ ਹੈ। ਇੱਕ ਤੋਂ ਇੱਕ ਵੱਡਾ ਬਿਆਨ ਦੋਨੋਂ ਪਾਸੇ ਤੋਂ ਆ ਰਿਹਾ ਹੈ, ਜਿਸ ਤੋਂ ਬਾਅਦ ਅੱਜ ਤਾਂ ਉਦੋਂ ਹੱਦ ਹੋ ਗਈ ਜਦੋਂ ਐਸਜੀਪੀਸੀ ਨੂੰ ਸਿੱਧਾ ਚੈਲੰਜ ਜਿਹੜਾ ਗੁਜਰਾਤ ਦੀ ਰਹਿਣ ਵਾਲੀ ਕੁੜੀ ਅਰਚਨਾ ਮਕਵਾਨਾ ਨੇ ਕਰ ਦਿੱਤਾ। ਇਸ ਵੇਲੇ ਦੀ ਇੱਕ ਵੱਡੀ ਖਬਰ ਹੈ, ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ। ਦੱਸ ਦਿੰਦੇ ਕਿ ਬੀਤੇ ਦਿਨੀ ਜੋ ਦਰਬਾਰ ਸਾਹਿਬ ਦੇ ਵਿੱਚ ਕੁੜੀ ਅਰਚਨਾ ਮਕਵਾਨਾ ਆਈ ਸੀ, ਉਸਨੇ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਬੈਠ ਕੇ ਫੋਟੋਆਂ Yoga ਕਰਦੀਆਂ ਤਰਵਾਈਆਂ। ਉਸ ਤੋਂ ਬਾਅਦ ਉਸਨੇ ਸੋਸ਼ਲ ਮੀਡੀਆ ਤੇ ਵਾਇਰਲ ਕਰੀਆਂ, ਜਿਸ ਤੋਂ ਬਾਅਦ ਸਿੱਖਾਂ ਦੇ ਵਿੱਚ, ਐਸਜੀਪੀਸੀ ਦੇ ਵਿੱਚ ਰੋਸ ਸੀ ਕਿ ਦਰਬਾਰ ਸਾਹਿਬ ਦੇ ਵਿੱਚ ਲੋਕ ਆਸਥਾ ਲੈ ਕੇ ਮੱਥਾ ਟੇਕਣ ਵਾਸਤੇ ਆਉਂਦੇ ਨੇ, ਪਰ ਦੂਜੇ ਪਾਸੇ ਇਸ ਤਰੀਕੇ ਦਾ Yoga ਕਰਕੇ ਕੀ ਦਿਖਾਉਣਾ ਚਾਹੁੰਦੀ ਸੀ ਅਰਚਨਾ ਮਕਵਾਨਾ। ਤਾਂ ਇਸ ਨੂੰ ਲੈ ਕੇ ਐਸਜੀਪੀਸੀ ਵੱਲੋਂ ਇਹ ਵੀ ਕਿਹਾ ਗਿਆ ਕਿ ਅਰਚਨਾ ਮਕਵਾਨਾ ਨੇ ਕਿਤੇ ਵੀ ਮੱਥਾ ਨਹੀਂ ਟੇਕਿਆ, ਕਿਤੇ ਵੀ ਉਸਨੇ ਅਰਦਾਸ ਨਹੀਂ ਕੀਤੀ, ਬਸ ਉਸਨੇ Yoga ਕਰਨ ਦੀਆਂ ਫੋਟੋਆਂ ਜ਼ਰੂਰ ਤਰਾਈਆਂ ਨੇ, ਉਸ ਤੋਂ ਬਾਅਦ ਉਹ ਉਸ ਜਗ੍ਹਾ ਚਲੇ ਗਈ ਹੈ। ਪਰ ਅਰਚਨਾ ਮਕਵਾਨਾ ਨੇ ਉਹ ਜਦੋਂ ਐਸਜੀਪੀਸੀ ਨੇ ਐਕਸ਼ਨ ਲਿਆ ਤਾਂ ਮਾਫੀਆਂ ਜ਼ਰੂਰ ਮੰਗੀਆਂ, ਪਰ ਉਸ ਤੋਂ ਬਾਅਦ ਹੁਣ ਕਿਸ ਦੀ ਸਹਿ ਮਿਲ ਰਹੀ ਹੈ ਅਰਚਨਾ ਮਕਵਾਨਾ ਨੂੰ? ਗੁਜਰਾਤ ਦੇ ਵਿੱਚ ਅਰਚਨਾ ਮਕਵਾਨਾ ਨੂੰ ਸਿਕਿਉਰਿਟੀ ਮਿਲ ਗਈ ਹੈ। ਦੂਜੇ ਪਾਸੇ ਅਰਚਨਾ ਮਕਵਾਨਾ ਦਾ ਪਹਿਲੇ ਦਿਨ ਦਾ ਬਿਆਨ ਤੇ ਹੁਣ ਦੋ ਵੀਡੀਓ ਜਿਹੜੀਆਂ ਜਾਰੀ ਕੀਤੀਆਂ ਨੇ, ਉਹਨਾਂ ਦੇ ਵਿੱਚ ਉਸ ਦੀ ਬੋਲੀ ਬਹੁਤ ਤਰ੍ਹਾਂ ਦਾ ਫਰਕ ਨਜ਼ਰ ਆ ਰਿਹਾ ਹੈ, ਜਿਸ ਦੇ ਵਿੱਚ ਇਹ ਲੱਗ ਰਿਹਾ ਕਿ ਕੋਈ ਉਸ ਤੋਂ ਪੂਰਾ ਬੁਲਾ ਰਿਹਾ ਹੈ, ਪੂਰਾ ਚੈਲੰਜ ਕਰਵਾ ਰਿਹਾ ਹੈ। ਪਰ ਅੱਜ ਦੀ ਵੀਡੀਓ ਤਾਂ ਉਦੋਂ ਹੱਦ ਕਰ ਦਿੱਤਾ ਜਦੋਂ ਅਰਚਨਾ ਮਕਵਾਨਾ ਨੇ ਐਸਜੀਪੀਸੀ ਦੇ ਨੋਟਸ ਦਾ ਤੇ ਨਾਲ ਧਾਰਾ ਦੋ ਸੌ ਪਚਾਨਵੇਂ ਲਗਾਉਣ ਦਾ ਸਿੱਧਾ ਜਵਾਬ ਦਿੱਤਾ ਹੈ। ਦੱਸ ਦਿੰਦੇ ਕਿ ਅਰਚਨਾ ਮਕਵਾਨਾ ਦੇ ਉੱਤੇ ਐਸਜੀਪੀਸੀ ਵੱਲੋਂ ਦੋ ਸੌ ਪਚਾਨਵੇਂ ਦਾ ਮੁਕੱਦਮਾ ਦਰਜ ਕੀਤਾ ਸੀ। ਮੁਕੱਦਮਾ ਦਰਜ ਤੋਂ ਬਾਅਦ ਅਰਚਨਾ ਮਕਵਾਨਾ ਨੂੰ ਇੱਕ ਲੀਗਲ ਨੋਟਿਸ ਭੇਜਿਆ ਗਿਆ। ਲੀਗਲ ਨੋਟਿਸ ਦੇ ਵਿੱਚ ਉਹਨਾਂ ਵੱਲੋਂ ਕਿਹਾ ਗਿਆ ਕਿ ਤੀਹ ਤਰੀਕ ਨੂੰ ਜਾਂ ਤਾਂ ਪੇਸ਼ ਹੋ ਜਾਓ, ਨਹੀਂ ਤਾਂ ਤੁਹਾਡੇ ਉੱਤੇ ਵੱਡੀ ਕਾਰਵਾਈ ਹੋਵੇਗੀ। ਪਰ ਅਰਚਨਾ ਮਕਵਾਨਾ ਜਦੋਂ ਨੋਟਿਸ ਪਹੁੰਚਦਾ ਹੈ ਤਾਂ ਉਸ ਤੋਂ ਬਾਅਦ ਇੱਕ ਵੱਡੀ ਅਪਡੇਟ ਜਿਹੜੀ ਅਰਚਨਾ ਮਕਵਾਨਾ ਵੱਲੋਂ ਪਾਸੋਂ ਆਈ ਹੈ, ਇੱਕ ਵੀਡੀਓ ਉਸਨੇ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ, ਜਿਸ ਤੋਂ ਵਿੱਚ ਉਸਨੇ ਸਿੱਧਾ ਚੈਲੰਜ ਐਸਜੀਪੀਸੀ ਨੂੰ ਕਰ ਦਿੱਤਾ ਹੈ ਕਿ ਜਾਂ ਤਾਂ ਐਫ ਆਈ ਆਰ ਵਾਪਸ ਕਰ ਲਓ, ਨਹੀਂ ਤਾਂ ਮੇਰੀ ਲੀਗਲ ਟੀਮ ਤਿਆਰ ਬੈਠੀ ਹੈ। ਪਰ ਇਸ ਦਾ ਮਤਲਬ ਕੀ ਹੈ ਕਿ ਦੇਖੋ, ਬਹੁਤ ਵੱਡੀ ਗੱਲ ਇੱਕ ਚੈਲੰਜ ਸਿੱਧਾ ਕਰਨਾ ਐਸਜੀਪੀਸੀ ਨੂੰ। ਅਕਾਲ ਤਖਤ ਸਾਹਿਬ ਵੀ ਦਰਬਾਰ ਸਾਹਿਬ ਦੇ ਵਿੱਚ ਹੀ ਹੈ, ਤਾਂ ਉੱਥੇ ਇੱਕ ਤਰ੍ਹਾਂ ਦਾ ਸਿੱਧਾ ਅਕਾਲ ਤਖਤ ਨੂੰ ਤੇ ਨਾਲ ਦਰਬਾਰ ਸਾਹਿਬ ਨੂੰ ਚੈਲੰਜ ਹੋ ਗਿਆ ਕਿ ਐਫ ਆਈ ਆਰ ਵਾਪਸ ਲੈ ਲਓ। ਤਾਂ ਤੁਸੀਂ ਦੇਖੋ ਕਿ ਪਿੱਛੇ ਦਾ ਇਤਿਹਾਸ ਆਪਾਂ ਫੋਲ ਕੇ ਦੇਖੀਏ ਤਾਂ ਜਿਸ ਜਿਸ ਨੇ ਵੀ ਦਰਬਾਰ ਸਾਹਿਬ ਦੇ ਨਾਲ, ਅਕਾਲ ਤਖਤ ਸਾਹਿਬ ਦੇ ਨਾਲ ਮੱਥਾ ਲਾਇਆ, ਗਲਤ ਬੋਲਿਆ, ਤਾਂ ਉਸ ਦਾ ਹਸ਼ਰ ਕੀ ਹੋਇਆ ਉਹ ਸਾਰਾ ਸਿੱਖ ਜਗਤ ਨੂੰ ਪਤਾ ਹੈ, ਹੋਰ ਧਰਮਾਂ ਦੇ ਲੋਕਾਂ ਨੂੰ ਪਤਾ ਹੈ। ਪਰ ਮੈਨੂੰ ਲੱਗਦਾ ਹੈ ਜਾਂ ਫਿਰ ਸਿੱਖਾਂ ਨੂੰ ਲੱਗਦਾ ਹੈ ਕਿ ਅਰਚਨਾ ਮਕਵਾਨਾ ਨੇ ਸਿੱਖਾਂ ਦਾ ਇਤਿਹਾਸ ਨਹੀਂ ਪੜ੍ਹਿਆ, ਪਿੱਛੇ ਕੀ ਕੀ ਵਾਪਰਿਆ, ਕੀ ਕੀ ਜਿਨ੍ਹਾਂ ਲੋਕਾਂ ਨੇ ਕੀਤਾ ਦਰਬਾਰ ਸਾਹਿਬ ਦੇ ਉੱਤੇ ਜਾਂ ਫਿਰ ਅਕਾਲ ਤਖਤ ਸਾਹਿਬ ਦੇ ਉੱਤੇ, ਤਾਂ ਉਹਨਾਂ ਦਾ ਹਸ਼ਰ ਕੀ ਹੋਇਆ। ਪਰ ਅਰਚਨਾ ਮਕਵਾਨਾ ਜੋ ਇਹ ਬਿਆਨ ਦੇ ਰਹੀ ਹੈ, ਇਸ ਦੇ ਨਤੀਜੇ ਬਹੁਤ ਭਿਆਨਕ ਹੋਣਗੇ। ਕਈ ਵਾਰ ਸੋਸ਼ਲ ਮੀਡੀਆ ਉੱਤੇ ਫੇਮ ਭਾਲਦੇ ਭਾਲਦੇ ਕਿਤੇ ਨਾ ਕਿਤੇ ਬੰਦਾ ਕਿਸੇ ਹੋਰ ਰਾਹ ਤੁਰ ਪੈਂਦਾ ਹੈ, ਪਰ ਇਸ ਨੂੰ ਜ਼ਿਆਦਾਤਰ ਤੁਲ ਜਿਹੜਾ ਫੜਦਾ ਜਾ ਰਿਹਾ ਮਾਮਲਾ, ਤਾਂ ਇਦਾਂ ਦੇ ਜਿਹੜੇ ਮਾਮਲਿਆਂ ਦੇ ਵਿੱਚ ਕਈ ਲੋਕ ਅ, ਸਿੱਖਾਂ ਦੇ ਨਾਲ ਇਸ ਤਰੀਕੇ ਦੀ ਤਕਰਾਰਬਾਜ਼ੀ ਕਰਕੇ ਉਸ ਤੋਂ ਬਾਅਦ ਜਿਵੇਂ ਅ, ਕਈ ਐਦਾਂ ਦੇ ਵੱਡੇ ਚੈਨਲ ਨੇ, ਜਿਵੇਂ ਬਿਗ ਬੌਸ ਦੀ ਗੱਲ ਕਰੀਏ ਜਾਂ ਫਿਰ ਹੋਰ ਸੋਸ਼ਲ ਸਾਈਟ ਦੇ ਉੱਤੇ ਆਉਣ ਵਾਸਤੇ ਜ਼ਰੂਰ ਕਰਿਆ ਜਾਂਦਾ ਹੈ, ਪਰ ਇਸ ਨੂੰ ਲੈ ਕੇ ਹੁਣ ਮਾਮਲਾ ਇਹ ਸੁਰਖੀਆਂ ਦੇ ਵਿੱਚ ਹੈ, ਲਗਾਤਾਰ ਭਖਦਾ ਜਾ ਰਿਹਾ ਹੈ। ਇਸ ਦੇ ਵਿੱਚ ਹੁਣ ਐਸਜੀਪੀਸੀ ਪੂਰੀ ਤਿਆਰੀ ਕਰਕੇ ਬੈਠੀ ਹੈ ਕਿ ਅਸੀਂ ਪ੍ਰੋਪਰ ਤਰੀਕੇ ਦੇ ਨਾਲ ਕਾਰਵਾਈ ਕਰਵਾਉਣੀ ਹੈ, ਪਰ ਦੂਜੇ ਪਾਸੇ ਅਰਚਨਾ ਮਕਵਾਨਾ ਨੇ ਵੀ ਇਹ ਕਹਿ ਦਿੱਤਾ ਹੈ ਕਿ ਮੇਰੀ ਲੀਗਲ ਟੀਮ ਬੈਠੀ ਹੈ, ਅਸੀਂ ਤਿਆਰ ਬੈਠੇ ਹਾਂ ਕਿ ਨਹੀਂ ਤਾਂ ਵਾਪਸ ਕਰ ਲਓ ਐਫ ਆਈ ਆਰ, ਨਹੀਂ ਅਸੀਂ ਤਿਆਰ ਬੈਠੇ ਹਾਂ ਪੂਰਾ ਮੁਕਾਬਲਾ ਕਰਨ ਵਾਸਤੇ। ਤੁਸੀਂ ਦੇਖੋ, ਗੁਜਰਾਤ ਦੇ ਵਿੱਚ ਬੈਠ ਕੇ ਇੱਕ ਪੰਜਾਬ ਨੂੰ ਸਿੱਧਾ ਚੈਲੰਜ ਕੁੜੀ ਕਰ ਰਹੀ ਹੈ, ਜਿਹਦੇ ਵਿੱਚ ਕਿ ਐਸਜੀਪੀਸੀ ਨੇ ਵੀ ਹੁਣ ਬਿਆਨ ਥੋੜੀ ਦੇਰ ਪਹਿਲਾਂ ਦਿੱਤਾ ਹੈ, ਉਹ ਵੀ ਤੁਹਾਨੂੰ ਅਗਲੀ ਖਬਰ ਦੇ ਵਿੱਚ ਦਿਖਾਵਾਂਗੇ। ਪਹਿਲਾਂ ਤੁਸੀਂ ਅਰਚਨਾ ਮਕਵਾਨਾ ਦਾ ਵੀ ਬਿਆਨ ਸੁਣ ਲਓ, ਕਿਸ ਤਰੀਕੇ ਦੇ ਨਾਲ ਉਸਨੇ ਸਿੱਧਾ ਚੈਲੰਜ ਕੀਤਾ ਹੈ।
नमस्ते एवरीवन। इक्कीस जून को जब मैं शीर्षासन कर रही थी अमृतसर गोल्डन टेम्पल में, वहाँ पे हज़ारों सिख लोग खड़े थे। ओके, सब ने देखा मैंने किया। जिसने फोटो खींचा वो भी एक सरदार जी थे, वो तो मेरे से पहले भी बहुत सारे फोटो खींच रहे थे, और जो सेवादार वहाँ पे खड़े थे उन्होंने उसको भी नहीं रोका था। तो वो सेवादार भी बायस्ड ही है, वो कभी किसी को रोकते हैं, कभी किसी को नहीं रोकते हैं। इसलिए मैंने सोचा मैं भी एक फोटो खींच लेती हूँ, मुझे तो कुछ गलत नहीं लग रहा। तो जब मैं कर रही थी तब लाइव जितने लोग थे वहाँ पे खड़े थे उनके सेंटिमेंट्स को तो हर्ट नहीं हुआ, तो मैं मेरे को नहीं लगा मैंने कुछ गलत किया है। पर सात समुंदर पार किसी को लगा कि भाई इन्होंने गलत किया, उसने मेरा फोटो वायरल कर दिया नेगेटिव वे से और लोगों को फिर वो पूरा वाइल्ड किया। उस पर उन्होंने एस जी पी सी ऑफिशियल ने मेरे अगेंस्ट एफ आई आर कर दी बेसलेस, तो ये और बुरा हो गया। वरना मेरा इंटेंट खराब नहीं था। ओके, आप सी सी टी वी कैमरा का पूरा का पूरा फुटेज पब्लिक कर दीजिए, आपको सब कुछ क्लियर दिख जाएगा। मुझे बताइए कि वहाँ पे कोई कहीं पे लिखा नहीं है रूल्स एंड रेगुलेशंस। अगर आपके लोकल सिख कम्युनिटी को रूल्स एंड रेगुलेशंस नहीं पता जो रोज गुरुद्वारा आते हैं, तो मैं एक हिंदू लड़की जो गुजरात से पहली बार पंजाब आई है उसको कैसे पता चलेगा? वहाँ पे किसी ने मुझे रोका नहीं, कुछ नहीं बोला। बोलते तो मैं डिलीट कर देती फोटो, मुझे क्या प्रॉब्लम थी? मेरे अगेंस्ट ये फालतू के एफ आई आर करने की जरूरत क्या थी? इतना सारा मेंटल टॉर्चर हरासमेंट मेरे को हुआ, उसका क्या? अभी भी टाइम है, आप एफ आई आर वापस ले लीजिए, वरना मैं और मेरी लीगल टीम फाइट करने के लिए रेडी है। हर हर महादेव।